ਪਹਿਲਾਂ ਤਾਂ ਤੁਹਾਨੂੰ ਪੰਦਰਾਂ ਅਗਸਤ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ ਔਰ ਜਨਮ ਅਸ਼ਟਮੀ ਦੀਆਂ ਵੀ।
ਜੀ।
ਤੁਸੀਂ ਕੰਢੀ ਵਿੱਚ ਆਏ ਹੋ ਸਰ, ਔਰ ਕੀ ਕਹਿਣਾ ਚਾਹੁੰਦੇ ਹੋ ਸਰ?
ਜੀ, ਮੈਂ ਸਾਰੇ ਅ, ਰਕੇਸ਼ ਜੀ ਦੇ ਜਿੰਨੇ ਵੀ ਚੈਨਲ ਦੇ ਵਿਊਅਰਸ ਹੈ, ਸਭ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਪੰਦਰਾਂ ਅਗਸਤ ਦੀਆਂ ਤੇ ਜਨਮ ਅਸ਼ਟਮੀ ਦੀਆਂ ਵੀ। ਤੇ ਅੱਜ ਅਸੀਂ ਇੱਥੇ ਢੋਲਵਾਏ ਪਹੁੰਚੇ ਸੀਗੇ ਤੇ ਜੋ ਸੜਕ ਦਾ ਕੰਮ ਚੱਲ ਰਿਹਾ ਸੀ, ਉਹਦਾ ਅਸੀਂ ਆਪਾਂ ਇੰਸਪੈਕਸ਼ਨ ਕਰਨ ਲਈ ਆਏ ਸੀਗੇ। ਨਾਲ ਸਾਡੇ ਸਰਪੰਚ ਸਾਹਿਬ ਇੱਥੋਂ ਲੋਕਲ ਤੇ ਸਾਡੀ ਪੀ ਡਬਲਿਊ ਡੀ ਦੀ ਡਿਪਾਰਟਮੈਂਟ ਤੋਂ ਵੀ ਸਾਡੇ ਅਫਸਰ ਸਾਹਿਬਾਨ ਸਾਰੇ ਆਏ ਨੇ ਤੇ ਪੁੱਛਿਆ ਸੀ, ਕਹਿੰਦੇ ਬੜਾ ਵਧੀਆ ਤਸੱਲੀ ਨਾਲ ਕੰਮ ਹੋ ਰਿਹਾ। ਤੇ ਮੈਂ ਇਹੀ ਕਹੂੰਗਾ ਕਿ ਜੇ ਕੋਈ ਲੱਗਦਾ ਵੀ ਕਿਤੇ ਤੁਹਾਨੂੰ ਕੋਈ ਹੋਰ ਰਿਕੁਆਇਰਮੈਂਟ ਕੋਈ ਹੈਗੀ ਹੈ ਜਾਂ ਕੁਝ ਕੋਈ ਪੁਲੀ ਦੇ ਡੰਗੇ ਦੀ ਆਉਂਦੀ, ਮੈਂ ਕਿਹਾ ਡਿਪਾਰਟਮੈਂਟ ਨਾਲ ਹੀ ਅਸੀਂ ਨਾਲ ਹੈਗੇ ਆ ਤੇ ਉਹ ਵੀ ਅਸੀਂ ਆਪਾਂ ਪੂਰੀ ਕਰਾ ਦਾਂਗੇ। ਹਾਂ ਜੀ।
ਸਰ, ਜਿਹੜਾ ਟੈਲੀ ਅੱਡੇ ਤੋਂ ਢੋਲਵੇ ਤੱਕ ਰਸਤਾ ਸੀ, ਡੈਮ ਤੱਕ ਕਾਫੀ ਖੱਡੇ ਸੀ।
ਜੀ ਜੀ
ਲੋਕੀ ਕਹਿੰਦੇ ਨੇ ਡਾਕਟਰ ਸਾਹਿਬ ਨੇ ਬਹੁਤ ਬੜਾ ਪੁੰਨਿਆਂ ਦਾ ਕੰਮ ਕੀਤਾ ਹੈ, ਕਿਉਂਕਿ ਲੇਡੀਜ਼ ਨੂੰ ਖਾਸ ਕਰਕੇ ਪ੍ਰੋਬਲਮ ਆਉਂਦੀ, ਸਕੂਲ ਦੇ ਬੱਚਿਆਂ ਨੂੰ ਵੀ ਆਉਂਦੀ ਸੀ।
ਜੀ ਜੀ ਜੀ।
ਇਹ ਜਿਹੜਾ ਕ੍ਰੈਡਿਟ ਹੈ ਸਰ ਤੁਹਾਨੂੰ ਮਿਲ ਵੀ ਰਿਹਾ ਹੈਗਾ ਔਰ ਲੋਕ ਕਹਿੰਦੇ ਨੇ ਇਹਦਾ ਇੱਕ ਬੈਨੀਫਿਟ ਵੀ ਹੋਇਆ ਕੰਢੀ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਜੀ। ਨਹੀਂ, ਬੜੀ ਅ, ਦੇਰ ਤੋਂ ਮੰਗ ਸੀ, ਸਪੈਸ਼ਲੀ ਜਿਹੜੀ ਢੋਲਵਾਹਾ ਅ, ਅ, ਅੱਡੇ ਤੋਂ ਲੈ ਕੇ ਜਿਹੜੀ ਆਪਣੇ ਡੈਮ ਤੱਕ ਰੋਡ ਜਾਂਦੀ, ਜਾਂ ਉਸ ਤੋਂ ਉੱਪਰ ਵੀ ਆਪਾਂ ਗੱਲ ਕਰ ਲਈ ਆਪਾਂ ਬਾੜੀ ਖੜ ਜਾਂ ਕੂਕਾਨੇਟ ਦੀ, ਉਹ ਵੀ ਹੈ ਤਕਰੀਬਨ ਉਹ ਕੂਕਾਨੇਟ ਰੋਡ ਦਾ ਵੀ ਜਿਹੜਾ ਹੈਗਾ ਆਪਣਾ ਟੱਪੇ ਦਾ ਡੰਗਾ ਹੈਗਾ, ਉਹ ਵੀ ਮੈਂ ਕਿਹਾ ਕਿ ਸਭ ਤੋਂ ਪਹਿਲਾਂ ਉਸ ਰੋਡ ਤੇ ਜਿਹੜਾ ਟੱਪੇ ਦਾ ਮੂਹਰੇ ਡੰਗਾ ਆਉਂਦਾ ਹੈਗਾ, ਉਹਦਾ ਕੰਮ ਅਸੀਂ ਪਹਿਲਾਂ ਕਰਾ ਕੇ ਫਿਰ ਅੱਗੇ ਰਸਤੇ ਦਾ ਸ਼ੁਰੂ ਕਰਾਵਾਂਗੇ ਆਪਾਂ।
ਜੀ ਜੀ। ਸਰ, ਤੁਸੀਂ ਆਂਦੇ ਹੀ ਕਿਹਾ ਸੀ ਕਿ ਆਪਾਂ ਇਹ ਕੰਮ ਕਰਨਾ, ਜਿਹੜਾ ਤੁਸੀਂ ਸੱਤ ਕਰੋੜ ਦਾ ਪੁਲ ਬਣਾ ਰਹੇ ਹੋ ਸਰ, ਉਹ ਕੰਢੀ ਦੀ ਪਾਈਪਲਾਈਨ ਹੈ, ਕਿਉਂਕਿ ਸਾਨੂੰ ਵੀ ਉਹਦਾ ਬੈਨੀਫਿਟ ਹੋਏਗਾ ਪੂਰਾ, ਔਰ ਮੈਨੂੰ ਲੱਗਦਾ ਹੈ ਕਿ ਹੁਸ਼ਿਆਰਪੁਰ ਦਾ ਸਭ ਤੋਂ ਵੱਡਾ ਪੁਲ ਬਣਨੇ ਜਾ ਰਿਹਾ।
ਜੀ। ਜੀ। ਜੀ।
ਤੁਹਾਡਾ ਸੁਪਨਾ ਵੀ ਸੀ ਇਹ ਕੰਢੀ ਵਾਸੀਆਂ ਨੂੰ ਇੱਕ ਹਰ ਸੁਪਨੇ ਨੂੰ ਪੂਰਾ ਕਰਨਾ।
ਜੀ ਜੀ।
ਸ਼ਾਇਦ ਤੁਹਾਡੇ ਜਦੋਂ ਤੁਸੀਂ ਮੈਨੀਫੈਸਟੋ ਵੀ ਆਪ ਤੁਹਾਡਾ ਲਿਖਿਆ ਸੀ, ਉਹਦੇ ਵਿੱਚ ਵੀ ਇਹ ਸੀ ਆ, ਅੱਜ ਉਹ ਮੰਗ ਪੂਰੀ ਹੋ ਗਈ ਹੈ ਸਰ।
ਕੰਡੀ ਮੈਂਗਰੋਵਾਲ ਦਾ ਪੁਲ ਜੀ, ਬਿਲਕੁਲ ਸਹੀ ਹੈ ਜੀ।
ਇਹਦਾ ਵੀ ਆਪਾਂ ਧੰਨਵਾਦੀ ਹਾਂ ਤੁਹਾਡੇ ਪਹਿਲਾਂ ਦਾ ਕੰਢੀ ਵਾਸੀ।
ਹੂੰ ਜੀ ਜੀ।
ਸਰ, ਕਦੋਂ ਕੰਮ ਸ਼ੁਰੂ ਹੋ ਰਿਹਾ?
ਅ, ਉਹਦਾ ਮੈਂ ਦੱਸਣਾ ਚਾਹੂੰਗਾ ਕਿ ਤਕਰੀਬਨ ਸੱਤ ਕਰੋੜ ਤੋਂ ਉੱਪਰ ਦਾ ਉਹ ਟੈਂਡਰ ਹੈਗਾ ਮਿੰਗਰੋਲ ਤੱਕਨੀ ਪੁਲ ਦਾ ਜਿਹੜਾ ਹੈਗਾ, ਤੇ ਉਹ ਟੈਂਡਰ ਲੱਗ ਗਿਆ ਹੈਗਾ ਤੇ ਅੱਠ ਨੂੰ ਟੈਂਡਰ ਲੱਗਿਆ, ਅਠਾਈ ਉਨੱਤੀ ਦੇ ਆਸ-ਪਾਸ ਇੱਕੀ ਦਿਨਾਂ ਬਾਅਦ ਜਿਹੜਾ ਟੈਂਡਰ ਖੁੱਲ੍ਹ ਜਾਣਾ, ਕੰਮ ਅਲੋਟ ਹੋ ਜਾਣਾ ਤੇ ਬਹੁਤ ਜਲਦ ਅਸੀਂ ਆਪਾਂ ਉਹਦਾ ਨੀਂਹ ਪੱਥਰ ਰੱਖ ਕੇ ਉਹਦਾ ਆਪਾਂ ਅ, ਸੁਨੇਹਾ ਲਾ ਕੇ ਅਸੀਂ ਆਪਾਂ ਉਹ ਵੀ ਬਹੁਤ ਜਲਦ ਕੰਮ ਸ਼ੁਰੂ ਕਰਾ ਦਾਂਗੇ ਆਪਾਂ।
ਜੀ ਜੀ ਜੀ। ਸਰ, ਜਦੋਂ ਇਲੈਕਸ਼ਨ ਆਉਂਦੇ ਸੀ ਤਾਂ ਲੋਕ ਕਹਿੰਦੇ ਸੀ ਵੀ ਆਪਾਂ ਕੰਢੀ ਤੋਂ ਪਹਿਲ ਕਰਨੀ ਹੈ। ਮੈਨੂੰ ਲੱਗਦਾ ਕਿ ਪਹਿਲੇ ਵਿਧਾਇਕ ਹੈ ਜਿਹੜੇ ਕੰਢੀ ਤੋਂ ਕੰਮ ਕਰ ਰਹੇ ਨੇ।
ਜੀ
ਸ਼ਾਮ ਦੇ ਰਸੇ ਨੂੰ ਜਲਸ ਪੈਦਾ ਹੋ ਗਈ ਹੈ ਵੀ ਡਾਕਟਰ ਸਾਹਿਬ ਜ਼ਿਆਦਾ ਖਜ਼ਾਨੇ ਕੰਢੀ 'ਚ ਦੇ ਰਹੇ ਨੇ, ਕਿਉਂਕਿ ਕੰਢੀ ਵਾਲਿਆਂ ਨੇ ਮੈਨੂੰ ਲੱਗਦਾ ਉਹਦਾ ਬੈਨੀਫਿਟ ਵੀ ਮਿਲਿਆ ਆਪਾਂ ਨੂੰ।
ਜੀ ਜੀ ਜੀ।
ਕੀ ਕਹਿਣਾ ਚਾਹੁੰਦੇ ਹੋ ਸਰ?
ਅ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਸਾਡੇ ਲਈ ਤਾਂ ਪੂਰਾ ਹਲਕਾ ਅ, ਪਿਆਰਾ ਹੈਗਾ, ਸਾਡੇ ਲਈ ਸਾਰੇ ਸਾਂਝੇ ਨੇ।
ਜੀ।
ਤੇ ਪਰ ਇਹ ਗੱਲ ਵੀ ਸੱਚ ਆ ਕਿ ਅ, ਪਿਛਲੇ ਸਮਿਆਂ 'ਚ ਕੰਢੀ ਏਰੀਆ ਨੂੰ ਕਾਫੀ ਇਗਨੋਰ ਕੀਤਾ ਗਿਆ, ਮਤਲਬ ਕਿ ਕੋਈ ਰਸਤਾ ਨਹੀਂ, ਕੋਈ ਸੜਕ ਨਹੀਂ।
ਕੰਢੀ ਦਾ ਵੀ ਜੀ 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 ਜੀ
ਤੇ ਹੁਣ ਵੀ ਅਸੀਂ ਆਪਾਂ ਨਿਊ ਕੰਸਟਰਕਸ਼ਨ ਕੁਛ ਪਟਿਆਲ ਪਿੰਡ ਦੀਆਂ ਕਰਾਈਆਂ ਹੈਗੀਆਂ, ਉੱਪਰ ਕੋਕਾਨੇਟ ਹਿਮਾਚਲ ਬਾਉਂਡਰੀ ਜਿਹੜੀ ਸੜਕ ਹੈਗੀ ਆ, ਉਹ ਵੀ ਅ, ਪਾਸ ਹੋਈ ਆ, ਕੰਮ ਚੱਲ ਰਿਹਾ, ਅੱਧਾ ਰਹਿ ਗਿਆ, ਅੱਧਾ ਰਹਿ ਗਿਆ ਹੈਗਾ।
ਜੀ ਜੀ ਕੰਮ ਚੱਲ ਰਿਹਾ ਸਰ ਉਹਦਾ। ਹਾਂਜੀ
ਤੇ ਮੈਂ ਇਹ ਕਹੂੰਗਾ ਕਿ ਉਹ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਕੰਢੀ ਏਰੀਆ ਇਗਨੋਰ ਕੀਤਾ ਗਿਆ, ਉਹਨੂੰ ਅਸੀਂ ਪੂਰੇ ਪੂਰੇ ਪੂਰੀਆਂ ਕਰ ਰਹੇ ਹਾਂ ਆਪਾਂ ਜੀ।
ਜੀ ਜੀ। ਅ, ਸਰ, ਇੱਕ ਛੋਟਾ ਜਿਹਾ ਹੋਰ ਕੰਢੀ ਦਾ ਸੁਪਨਾ ਹੈਗਾ ਕਿ ਬੇੜਾ ਸਕੂਲ ਜਿਹੜਾ ਹੈ ਉਹ ਕਿਤੇ ਨਾ ਕਿਤੇ ਅਪਗ੍ਰੇਡ ਹੋ ਜਾਏ ਸਰ। ਉਹ ਵੀ ਤੁਹਾਡੇ ਅ, ਤੁਸੀਂ ਪ੍ਰੋਸੈਸ ਵਿੱਚ ਪਾਇਆ ਹੋਇਆ, ਉਹਦੀ ਹਰਕਤ ਵੀ ਪੂਰੀ ਚੱਲ ਰਹੀ ਹੈ ਇਸ ਟਾਈਮ।
ਨਹੀਂ, ਉਹ ਵੀ ਅਸੀਂ ਲਿਆ ਅਪਗ੍ਰੇਡੇਸ਼ਨ ਲਈ ਅਸੀਂ ਲਿਆ ਹੋਇਆ ਆਪਾਂ, ਚੱਲ ਰਹੀ ਹੈ, ਉਹਦਾ ਵਰਕਅਪ ਵੀ ਹੋ ਗਿਆ ਤੇ ਅਸੀਂ ਹੁਣ ਉੱਪਰਲੇ ਲੈਵਲ ਤੇ ਜਾ ਕੇ ਜਿਹੜੇ ਡੀਪੀ ਸਾਹਿਬ ਜਾਂ ਸੈਕਟਰੀ ਸਾਹਿਬ ਨਾਲ ਬੈਠ ਕੇ ਆਪਾਂ ਉਹਨੂੰ ਆਪਾਂ ਕਿੱਦਾਂ ਉਹਨੂੰ ਸਿਰੇ ਚਾੜ੍ਹ ਸਕਦੇ, ਕਿੱਦਾਂ ਉਹਨੂੰ ਪੂਰਾ ਕਰ ਸਕਦੇ, ਉਹ ਲੱਗਿਆ ਥੱਲੇ ਹੋਮਵਰਕ ਸਾਰਾ ਉਹ ਹੋ ਗਿਆ, ਕੰਮ ਹੋ ਗਿਆ ਸਾਰਾ।
ਜੀ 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 ਜੀ। ਅ, ਜਿਸ ਪਿੰਡ 'ਚ ਆਪਾਂ ਢੋਲਵੇ ਖੜੇ ਹਾਂ ਸਰ, ਡੈਮ ਵੀ ਕਹਿ ਰਿਹਾ ਹੈ ਕਿ ਮੇਰੀ ਥੋੜ੍ਹੀ ਨੁਹਾਰ ਬਦਲੇ, ਅ, ਕੋਈ ਟੂਰਿਸਟ ਮੇਰੇ ਕੋਲ ਆਉਣ। ਡੈਮ ਵੇਟ ਕਰ ਰਿਹਾ ਹੈਗਾ, ਕਹਿੰਦੇ ਡਾਕਟਰ ਸਾਹਿਬ ਨੇ ਹੀ ਇਹ ਕੰਮ ਕਰਨਾ ਹੈਗਾ। ਤੇ ਡੈਮ ਦਾ ਕਦੋਂ ਸਰ?
ਨਹੀਂ, ਅਸੀਂ ਅਸੀਂ ਲਿਆ ਪ੍ਰਪੋਜ਼ਲ ਢੋਲਵਾ ਡੈਮ ਦੀ ਬਿਊਟੀਫਿਕੇਸ਼ਨ, ਜਨੋੜੀ ਦੀ ਤੇ ਮੈਂਗਰੋਲ ਡੈਮ ਦੀ, ਤਿੰਨੋਂ ਪ੍ਰੋਸੈਸ ਹੈਗੇ ਆ ਤੇ ਮੇਰੇ ਖਿਆਲ ਉਹ ਉਹ ਮੈਂ ਦੱਸ ਵੀ ਦਊਂਗਾ ਕਿ ਫੰਡ ਵੀ ਉਹ ਤਕਰੀਬਨ ਉਹ ਫਾਈਨਲ ਹੋ ਚੁੱਕਿਆ ਉਹਦਾ ਸਾਰਾ ਐਸਟੀਮੇਟ ਸਾਰਾ, ਤੇ ਉਹ ਵੀ ਆਪਾਂ ਛੇਤੀ ਆਪਾਂ ਸ਼ੁਰੂ ਕਰਾ ਦਾਂਗੇ।
ਢੋਲਵਾ ਕਿਉਂਕਿ ਹਿਸਟੋਰੀਕਲ ਜਗ੍ਹਾ ਹੈ ਸਰ। ਜੀ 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 ਜੀ
ਨਹੀਂ, ਉਹਨੂੰ ਬਿਊਟੀਫਾਈ ਕਰਨਾ ਜ਼ਰੂਰੀ ਆ।
ਜੀ।
ਸਾਡੇ ਕੋਲ ਜਿਹੜਾ ਢੋਲਵਾ ਇੱਕ ਬਹੁਤ ਪੁਰਾਣਾ ਨਾਮ ਹੈ, ਹਿਸਟੋਰੀਕਲ, ਵੱਡੀ ਵੱਡੀ ਵਿਰਾਸਤ ਹੈਗੀ ਇਹ, ਤੇ ਅਸੀਂ ਜ਼ਰੂਰ ਇਹਨੂੰ ਆਪਾਂ ਦੁਨੀਆ ਦੇ ਨਕਸ਼ੇ ਤੇ ਅਸੀਂ ਆਪਾਂ ਲੈ ਕੇ ਜਾਵਾਂਗੇ ਆਪਾਂ।
ਹਿਸਟੋਰੀਕਲ। ਜੀ ਜੀ ਜੀ। ਅ, ਸਰ, ਇੱਕ ਤੁਹਾਡੇ ਨੇਚਰ ਹੈਗੀ ਹੈ ਕਿ ਤੁਸੀਂ ਸਾਰਿਆਂ ਨੂੰ ਅ, ਅ, ਨਾਲ ਲੈ ਕੇ ਚੱਲਦੇ ਹੋ, ਕੋਈ ਗੱਲ ਵੀ ਹੁੰਦੀ ਹੈ ਤੇ ਅ, ਇੱਕ ਮਤਲਬ <laughs> ਭੁਲਾ ਵੀ ਦਿੰਦੇ ਹੈਗੇ ਹੋ, ਮਾਫ ਜਲਦੀ ਕਰ ਦਿੰਦੇ ਹੋ। ਇਹ ਇਹ ਕਿੱਦਾਂ ਕਰਦੇ ਹੋ ਸਰ ਤੁਸੀਂ?
ਇਹ ਮੈਂ ਸਾਰਾ ਤੁਹਾਡੇ ਕੋਲ ਸਿੱਖਿਆ ਜੀ।